ਇਹਦਾ ਡੈਮਾਂ ਦਾ ਇੱਕ ਪ੍ਰੋਟੋਕੋਲ ਹੁੰਦਾ ਹੈ। ਉਹ ਪ੍ਰੋਟੋਕੋਲ ਕੀ ਹੈ ਕਿ ਡੈਮ ਨੂੰ ਤੁਸੀਂ ਨਾ ਡਿਪਲੀਸ਼ਨ ਪੀਰੀਅਡ ਹੁੰਦਾ, ਡਿਪਲੀਸ਼ਨ ਪੀਰੀਅਡ 20 ਮਈ 'ਤੇ ਖਤਮ ਹੁੰਦਾ। 20 ਮਈ ਤੱਕ ਤੁਸੀਂ ਡੈਮ ਨੂੰ ਖਾਲੀ ਕਰਨਾ ਹੁੰਦਾ। ਉਹਦਾ ਭਾਖੜੇ ਦਾ ਮਿਨੀਮਮ ਜਿਹੜਾ ਲੈਵਲ ਹੈਗਾ ਉਹ 1462 ਫੁੱਟ ਹੈ, ਮਤਲਬ ਸੀ ਲੈਵਲ ਤੋਂ, ਔਰ ਉਹਦੀ ਜਿਹੜੀ ਫਿਲਿੰਗ ਹੈ ਉਹ ਫਿਲਿੰਗ ਹੈਗੀ ਆ 1685, ਤੁਹਾਨੂੰ ਸਾਰਿਆਂ ਨੂੰ ਪਤਾ।
1685।
ਸਿਰਫ 200 ਜਾਂ 225 ਜਿਹੜੀ ਹੈ ਕਿ ਥੱਲੇ ਆਪਾਂ ਸਿਲਟ ਵਾਲੀ ਗੱਲ ਲਾ ਲਈਏ, 200 ਫੁੱਟ ਉਹਦੀ ਫਿਲਿੰਗ ਹੈ। ਉਹ ਜੇ 97 ਫੁੱਟ ਪਹਿਲਾਂ ਹੀ ਭਰਿਆ ਵੇ, 97 ਫੁੱਟ ਪਹਿਲਾਂ ਭਰਿਆ ਵੇ, ਅੱਧਾ ਡੈਮ ਭਰਿਆ ਵੇ, ਉਹ ਕਿਵੇਂ ਝੱਲੂਗਾ ਜੀ ਪਾਣੀ ਨੂੰ? ਉਹ ਤਾਂ ਨਾਰਮਲ ਮੀਂਹ ਨਹੀਂ ਝੱਲੂਗਾ, ਇਹ ਤਾਂ ਮੀਂਹ ਜ਼ਿਆਦਾ ਸੀਗੇ। ਅੱਛਾ, ਫੇਰ ਇਹ ਹੈ ਕਿ ਇਹ ਗੱਲ ਲੁਕੀ ਨਹੀਂ ਸੀ, ਕਿਉਂਕਿ ਜਿਹੜਾ ਹੈਗਾ ਪਹਿਲਾਂ ਪ੍ਰੈਡਿਕਸ਼ਨ ਸੀਗੀਆਂ ਮੀਂਹ ਜ਼ਿਆਦਾ, ਉਹ ਪਾਣੀ ਕਿਉਂ ਨਹੀਂ ਖਾਲੀ ਕੀਤਾ ਗਿਆ? ਪੌਂਗ ਡੈਮ ਕਿਉਂ ਨਹੀਂ ਖਾਲੀ ਕੀਤਾ ਗਿਆ? 33 ਫੁੱਟ ਜ਼ਿਆਦਾ ਸੀ ਜਿਹੜਾ ਉਹ ਡੈਮ ਨੂੰ ਜਿਹੜਾ ਟੈਕਨੀਕਲੀ ਤੁਸੀਂ ਇਹਨਾਂ ਦੀ ਦੇਖ ਲਓ ਵੀ ਇਹ ਕਿੱਡੇ ਕੁ ਸਾਊਂਡ ਨੇ ਜਾਂ ਕਿੱਡੇ ਕੁ ਜਿਹੜੇ ਨਲਾਇਕ ਨੇ। ਇਹਨਾਂ ਨੇ ਪਹਿਲਾਂ 10 ਫੁੱਟ ਖੋਲ੍ਹ ਕੇ ਜਿਹੜਾ ਉਹਨੂੰ 7 ਫੁੱਟ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਧੱਕਾ ਵੱਜਿਆ ਉਹਨੂੰ, ਸਮਝਦੇ ਕਿ ਨਹੀਂ? ਜਿਹੜੀਆਂ ਗੱਲਾਂ ਨੂੰ ਲੁਕੋਇਆ ਜਾ ਰਿਹਾ। ਅੱਛਾ, ਹੁਣ ਜੇ ਉਹਨੂੰ ਫਰਜ਼ ਕਰ ਲਓ ਜੇ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੈਂ ਮਾਫ ਕਰਨਾ, ਮੈਂ ਚੇਅਰਮੈਨ 'ਤੇ ਜਿਹੜੀ ਹੈ, ਚੇਅਰਮੈਨ ਐਕਸਪਰਟ ਕਾਹਦੇ 'ਚ ਨੇ? ਉਹ ਜਨਰੇਸ਼ਨ 'ਚ ਐਕਸਪਰਟ ਨੇ, ਪਾਵਰ ਜਨਰੇਸ਼ਨ 'ਚ। ਉਹਨੂੰ ਪਤਾ ਪਾਣੀ ਡੈਮ 'ਚ ਬਹੁਤਾ ਹੋਣਾ ਚਾਹੀਦਾ ਤੇ ਜਨਰੇਸ਼ਨ ਰੁਕਣੀ ਨਹੀਂ ਚਾਹੀਦੀ। ਪੰਜਾਬ ਸਾਰਾ ਡੁੱਬ ਸਕਦਾ, ਡੁੱਬ ਜੂਗਾ ਜੇ ਅਸੀਂ ਇਹ ਭਾਖੜਾ ਡੈਮ ਦਾ ਜਿਹੜਾ BBMB ਦਾ ਕੰਟਰੋਲ ਹੈ ਇਹਨਾਂ ਹੱਥਾਂ 'ਚੋਂ ਲੈ ਕੇ ਉਹ ਕੋਰਟ ਲਵੇ, ਉਹ ਸੈਂਟਰ ਲਵੇ, ਉਹ ਕਿਸੇ ਤਰੀਕੇ ਨਾਲ ਪੰਜਾਬ ਜਿਹੜੀ ਹੈਗੀ ਇਸ ਚੀਜ਼ ਨੂੰ, ਪੰਜਾਬ ਸਰਕਾਰ ਸੁੱਤੀ ਪਈ ਹੈ। ਇਹ ਕਿਉਂ ਮਤਲਬ ਜਿਹੜੀ ਹੈਗੀ ਹੈ, ਕਿਉਂਕਿ ਇਹ ਆਪ ਕਾਣੇ ਨੇ, ਇਹਨਾਂ ਨੇ ਉਹ ਨਹੀਂ ਕਰ ਸਕੇ ਜਿਹੜੀ ਇਹਨਾਂ ਨੇ ਜਿਹੜੀ ਉਹਦੀ ਬੰਧਾਂ ਦੀ ਜਿਹੜੀ ਇਹਨਾਂ ਨੇ ਮਜ਼ਬੂਤੀ ਕਰਨੀ ਸੀ ਤੇ ਜਿਹੜੀ ਹੈ, ਪਰ ਉਹ ਇੱਕ ਪੱਖ ਹੈ। ਆਦਮੀ ਪਾਰਟੀ ਨੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹਨਾਂ ਦਾ ਇੱਕ ਇੰਟਰਸਟ ਹੈ ਕਿ ਜਦੋਂ ਵੀ ਉਹ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ। ਉਹਨਾਂ ਨੇ ਰਾਜਸਥਾਨ ਜਾਣਾ, ਉਹਨਾਂ ਕਹਿਣਾ ਪਾਣੀ ਅਸੀਂ ਤੁਹਾਨੂੰ ਦਵਾਉਣਾ ਹੀ ਦਵਾਉਣਾ। ਅੱਛਾ, ਹਰਿਆਣੇ ਜਾਣਾ, ਉਹਨਾਂ ਕਹਿਣਾ ਅਸੀਂ ਤੁਹਾਨੂੰ ਦਵਾਉਣਾ ਹੀ ਦਵਾਉਣਾ। ਦਿੱਲੀ ਸੀ ਤੇ ਜੇ ਦਿੱਲੀ ਇਹਨਾਂ ਦੀ ਸਰਕਾਰ ਸੁਪਰੀਮ ਕੋਰਟ 'ਚ ਇਹਨਾਂ ਨੇ ਪੰਜਾਬ ਦੇ ਖਿਲਾਫ ਉੱਥੇ ਦਿੱਤਾ ਜਿਹੜਾ ਐਫੀਡੈਵਿਟ ਦਿੱਤਾ। ਅੱਛਾ, ਹੁਣ ਵੀ ਇਹਦੇ 'ਚ ਇਹ ਹੈ, ਸਿਰਫ ਇਹ ਆਪਣੇ ਆਪ ਨੂੰ ਅਸੀਂ ਪਾਣੀ ਦੇ ਰਾਖੇ, ਪਾਣੀ ਦੇ ਰਾਖੇ ਡਰਾਮੇ। ਜੇ ਪਾਣੀ ਦੇ ਰਾਖੇ ਹੋ ਭਲਿਓ ਮਾਨਸੋ, ਇਹਦੇ 'ਚ ਜਿਹੜੀ ਹੈਗੀ ਆ ਤੁਹਾਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਕਹਿੰਦੀ ਹੈ ਆਪਣਾ 2016 ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਸਾਡੇ ਕੋਲ ਅੱਜ ਉਰੇ ਪਹੁੰਚੇ ਨੇ ਡਾਕਟਰ ਮਨਜੀਤ, ਜਿਹੜੇ ਰਿਟਾਇਰਡ ਸਿਵਲ ਸਰਜਨ ਨੇ। ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ, ਇੱਕ ਸੰਸਥਾ ਬਣਾਈ ਹੈ, ਜਿਹਦਾ ਮੇਨ ਮੋਟਿਵ ਜਿਹੜਾ ਹੈਗਾ, ਹਾਲ ਹੀ ਜਿਹੜੇ ਆਏ ਹੋਏ ਫਲੱਡਸ ਹੈਗੇ ਆ ਪੰਜਾਬ 'ਚ, ਉਹ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਫਲੱਡ ਆਏ ਨਹੀਂ ਹੈ, ਇਹ ਲਿਆਏ ਗਏ ਨੇ। ਇਹ ਇੱਕ ਨੈਚੁਰਲ ਡਿਜ਼ਾਸਟਰ ਨਹੀਂ ਹੈ, ਇਹ ਇੱਕ ਮਾਰੂ ਜਿਹੜੀ ਹੈਗੀ ਹੈ ਫਲੱਡ ਹੈਗੇ ਆ, ਜਿਹੜੇ ਨਾਕਾਮੀ ਹੈ ਸੰਸਥਾਵਾਂ ਦੀ, ਸਰਕਾਰਾਂ ਦੀ। ਜਿਹਦੇ ਗੱਲ ਕਰਾਂਗੇ ਕੀ ਕਾਰਨ ਹੈ, ਕੀ ਡਾਟਾ ਜਿਹੜਾ ਹੈਗਾ, ਕਿਸ ਬਿਨਾ ਤੇ ਇਹ ਲੋਕ ਇਹ ਗੱਲ ਕਰ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ
ਇਸ ਤਰ੍ਹਾਂ ਜੀ ਵੀ ਇਹ ਜਿਹੜੀ ਆ ਨਾ, ਤੁਸੀਂ ਪਿਛਲਾ ਦੇਖਿਆ ਵੀ ਪਹਿਲਾਂ 89 ਚ, ਉਦੋਂ ਬਾਅਦ ਜਿਹੜਾ ਕਿ ਫਿਰ ਹੁਣ ਵੀ 23 ਚ ਵੀ ਹੁਣ ਜਿਹੜੇ ਨੇ ਬਾਰ-ਬਾਰ ਫਲੱਡ ਆ ਰਹੇ ਨੇ।
93 ਚ ਵੀ ਆਇਆ।
ਹਾਂਜੀ ਹਾਂ, ਇਹ ਜਿਹੜੀ ਨਾ ਜੀ, ਇਹ ਬਾਰ-ਬਾਰ ਜਿਹੜੇ ਫਲੱਡ ਆਉਣੇ ਨੇ, ਇਹ ਜਿਹੜੇ ਡੈਮ ਨੇ, ਡੈਮ ਫਲੱਡ ਲਿਆਉਣ ਵਾਸਤੇ ਨਹੀਂ ਹੁੰਦੇ, ਡੈਮ ਫਲੱਡਾਂ ਨੂੰ ਕੰਟਰੋਲ ਕਰਨ ਵਾਸਤੇ ਹੁੰਦੇ ਨੇ। ਇਹਦਾ ਬੇਸਿਕਲੀ ਇੱਕ ਚੀਜ਼ ਹੈ ਕਿ ਜਿਹੜਾ ਸਾਡੇ ਮਹੀਨੇ 'ਚ ਜਾਂ 2 ਮਹੀਨੇ 'ਚ ਅਸੀਂ ਪਾਣੀ ਵਰਤਣਾ ਹੁੰਦਾ, ਉਹਨੂੰ ਸਾਰਾ ਸਾਲ ਵਰਤਣਾ, ਰੈਗੂਲੇਟਡ ਵਰਤਣਾ ਔਰ ਹੜ੍ਹ ਕੰਟਰੋਲ ਕਰਨੇ ਨੇ। ਸੁਪਰੀਮ ਕੋਰਟ ਦੀ ਇੱਕ 2016 ਦੀ ਜੱਜਮੈਂਟ ਹੈ, ਉਹਨੇ ਬੜਾ ਕਲੀਅਰ ਰੱਖਿਆ ਹੈ ਕਿ ਤੁਸੀਂ ਇਹ ਕਹੋ ਵੀ ਇਹ ਨੈਚੁਰਲ ਡਿਜ਼ਾਸਟਰ ਜੀ, ਮੀਂਹ ਜ਼ਿਆਦਾ ਪੈ ਗਏ ਜੀ, ਕੋਈ ਨਥਿੰਗ ਡੂਇੰਗ। ਉਹ ਕਹਿੰਦੇ ਵੀ ਨਹੀਂ, ਡੈਮ ਦੇ ਇਸ ਕੰਮ ਵਾਸਤੇ ਨਹੀਂ ਹੁੰਦੇ। ਜਿਹੜੀ ਡੈਮ ਦੀ ਮੈਨੇਜਮੈਂਟ ਹੈ, ਜੇ ਕਿਸੇ ਕਿਸਮ ਦਾ ਵੀ ਇਸ ਤਰ੍ਹਾਂ ਦਾ ਡੈਮ ਦੇ ਪਾਣੀ ਕਰਕੇ ਹੜ੍ਹ ਆਉਂਦਾ ਤੇ ਉਹਦੀ ਜਿਹੜੀ ਆ ਨਾ ਉਹਦੇ ਡੈਮੇਜਸ ਉਹਨੂੰ ਡੈਮ ਨੂੰ ਦੇਣੇ ਬਣਦੇ, ਡੈਮ ਦੀ ਮੈਨੇਜਮੈਂਟ। ਸਾਡੇ ਜਿਹੜੇ ਹੜ੍ਹ ਆਏ ਨੇ, ਸਾਡੇ ਦੇਖੋ ਹੜ੍ਹ ਸਾਡਾ ਸ਼ੁਰੂ ਹੋ ਗਿਆ 15 ਅਗਸਤ ਨੂੰ, ਜਿੱਦਾਂ ਇੰਡੀਪੈਂਡੈਂਸ ਡੇ ਸੀਗਾ ਅਨਫਾਰਚੂਨੇਟਲੀ, ਔਰ ਸਾਡੇ ਇੱਥੇ ਇੱਕ ਬੂੰਦ ਵੀ ਪਾਣੀ, ਮਤਲਬ ਜਿਹੜੀ ਆ ਨਾ ਕੋਈ ਮੀਂਹ ਨਹੀਂ ਸੀ। ਉਸ ਤੋਂ ਬਾਅਦ ਹੁਣ ਵੀ ਸਾਡੇ ਇਸ ਤਰ੍ਹਾਂ ਦਾ ਕੋਈ ਮੀਂਹ ਨਹੀਂ ਗਾ ਪਿਆ ਪੰਜਾਬ 'ਚ। ਅੱਛਾ, ਕੈਚਮੈਂਟ ਏਰੀਏ 'ਚ ਕੀ ਪਿਆ ਕੀ ਨਹੀਂ ਪਿਆ, ਮਤਲਬ ਉਹਦੇ 'ਚ ਇਹ ਹੈ ਪਹਾੜਾਂ 'ਚ ਪੈਂਦੇ ਨੇ, ਪਹਾੜਾਂ ਦੀ ਜਿਹੜੀ ਹੈ ਡਿਫੋਰੈਸਟੇਸ਼ਨ ਹੋਈ ਵੀ ਹੈ, ਜਿਹਦੇ ਕਰਕੇ ਜਿਹੜੀ ਹੈ ਨਾ
ਨਹੀਂ, ਪਹਾੜਾਂ 'ਚ ਇਸ ਵਾਰ ਫਲੈਸ਼ floods ਵੀ ਕਾਫੀ ਆਏ ਨੇ।
ਆਏ ਨੇ। ਅੱਛਾ, ਉਹ ਫਲੈਸ਼ floods ਵੀ ਆਏ ਨੇ ਔਰ ਉੱਥੇ ਜਿਹੜੀ ਆ ਨਾ ਉਹ ਕਿਉਂਕਿ ਦਰਖਤ ਕੱਟੇ ਗਏ ਨੇ, ਉਹਦੀ ਸੁਪਰੀਮ ਕੋਰਟ ਨੇ ਕੋਗਨੀਜ਼ੈਂਸ ਲਈ ਹੈ। ਪਰ ਜਿਹੜਾ ਇਹ ਪਾਣੀ ਹੈ, ਇਹ ਕੈਚਮੈਂਟ ਏਰੀਆ ਦਾ ਪਾਣੀ ਹੁੰਦਾ ਹੜ੍ਹਾਂ 'ਚ। ਤੁਸੀਂ ਉਹ ਦਿਖਾ ਕੇ ਉਹਦੇ ਓਹਲੇ 'ਚ ਤੁਸੀਂ ਇਹ ਨਹੀਂ ਛੱਡ ਸਕਦੇ ਵੀ ਤੁਸੀਂ ਜਿਵੇਂ ਮਰਜ਼ੀ ਹੈ। ਇਹਦੇ 'ਚ ਅਸੀਂ ਕੀ ਕਹਿੰਦੇ ਹਾਂ ਕਿ ਇਹ ਨਹੀਂ ਹੈ ਵੀ ਨਹੀਂ ਆਇਆ ਪਾਣੀ ਆਇਆ, ਥੋੜ੍ਹਾ ਜਿਹਾ ਜਿਹੜਾ ਜਿਹੜਾ ਹੈ ਨਾ ਮੀਂਹ ਪਿਆ ਜ਼ਰੂਰ, ਪਰ ਸੌਰੀ ਇਸ ਹੱਦ ਤੱਕ ਨਹੀਂ ਪਿਆ। ਡੈਮਾਂ 'ਚ ਪਹਿਲਾਂ ਆਲਰੇਡੀ ਅੱਧੇ ਅੱਧੇ ਫਿਲਡ ਸੀਗੇ ਡੈਮ। ਇਹਦਾ ਡੈਮਾਂ ਦਾ ਇੱਕ ਪ੍ਰੋਟੋਕੋਲ ਹੁੰਦਾ ਹੈ। ਉਹ ਪ੍ਰੋਟੋਕੋਲ ਕੀ ਹੈ ਕਿ ਡੈਮ ਨੂੰ ਤੁਸੀਂ ਨਾ ਡਿਪਲੀਸ਼ਨ ਪੀਰੀਅਡ ਹੁੰਦਾ, ਡਿਪਲੀਸ਼ਨ ਪੀਰੀਅਡ 20 ਮਈ 'ਤੇ ਖਤਮ ਹੁੰਦਾ, 20 ਮਈ ਤੱਕ ਤੁਸੀਂ ਡੈਮ ਨੂੰ ਖਾਲੀ ਕਰਨਾ ਹੁੰਦਾ। ਉਹਦਾ ਭਾਖੜੇ ਦਾ ਮਿਨੀਮਮ ਜਿਹੜਾ ਲੈਵਲ ਹੈਗਾ ਉਹ 1462 ਫੁੱਟ ਹੈ, ਮਤਲਬ ਸੀ ਲੈਵਲ ਤੋਂ, ਔਰ ਉਹਦੀ ਜਿਹੜੀ ਫਿਲਿੰਗ ਹੈ ਉਹ ਫਿਲਿੰਗ ਹੈਗੀ ਆ 1685, ਤੁਹਾਨੂੰ ਸਾਰਿਆਂ ਨੂੰ ਪਤਾ।
1685,
ਸਿਰਫ 200 ਜਾਂ 225 ਜਿਹੜੀ ਹੈ ਕਿ ਥੱਲੇ ਆਪਾਂ ਸਿਲਟ ਵਾਲੀ ਗੱਲ ਲਾ ਲਈਏ, 200 ਫੁੱਟ ਉਹਦੀ ਫਿਲਿੰਗ ਹੈ। ਉਹ ਜੇ 97 ਫੁੱਟ ਪਹਿਲਾਂ ਹੀ ਭਰਿਆ ਵੇ, 97 ਫੁੱਟ ਪਹਿਲਾਂ ਭਰਿਆ ਵੇ, ਅੱਧਾ ਡੈਮ ਭਰਿਆ ਵੇ, ਉਹ ਕਿਵੇਂ ਝੱਲੂਗਾ ਜੀ ਪਾਣੀ ਨੂੰ? ਉਹ ਤਾਂ ਨਾਰਮਲ ਮੀਂਹ ਨਹੀਂ ਝੱਲੂਗਾ, ਇਹ ਤਾਂ ਮੀਂਹ ਜ਼ਿਆਦਾ ਸੀਗੇ। ਅੱਛਾ, ਫੇਰ ਇਹ ਹੈ ਕਿ ਇਹ ਗੱਲ ਲੁਕੀ ਨਹੀਂ ਸੀ, ਕਿਉਂਕਿ ਜਿਹੜਾ ਹੈਗਾ ਪਹਿਲਾਂ ਪ੍ਰੈਡਿਕਸ਼ਨ ਸੀਗੀਆਂ ਮੀਂਹਾਂ ਜ਼ਿਆਦਾ, ਉਹ ਪਾਣੀ ਕਿਉਂ ਨਹੀਂ ਖਾਲੀ ਕੀਤਾ ਗਿਆ? ਪੌਂਗ ਡੈਮ ਕਿਉਂ ਨਹੀਂ ਖਾਲੀ ਕੀਤਾ ਗਿਆ? 33 ਫੁੱਟ ਜ਼ਿਆਦਾ ਸੀਗਾ। ਜਿਹੜਾ ਸਾਡਾ ਰਣਜੀਤ ਸਾਗਰ ਡੈਮ ਹੈ ਉਹ 78 ਫੁੱਟ ਜ਼ਿਆਦਾ ਸੀਗਾ। ਇਹ ਫੁੱਟਾਂ ਦੇ ਹਿਸਾਬ ਨਾਲ ਲਾਓ ਤੁਸੀਂ, ਮਤਲਬ ਮਿਲੀਅਨਸ ਆਫ ਜਿਹੜੇ ਨੇ ਉਹਦੇ ਚ ਕਿਊਸਿਕ ਪਾਣੀ ਸੀਗਾ।
ਮਿਲੀਅਨ ਕਿਊਸਿਕ ਪਾਣੀ ਸੀਗਾ।
ਅੱਛਾ, ਫੇਰ ਇਹ ਹੈ ਕਿ ਉਹਨੂੰ ਤੁਸੀਂ ਰੈਗੂਲੇਟਰ ਜਦੋਂ ਛੱਡਣਾ, ਰੈਗੂਲੇਟਰ ਤੁਸੀਂ ਰੈਗੂਲੇਸ਼ਨ ਦਾ ਮਤਲਬ ਕੀ ਹੈ ਕਿ ਜਿਹੜੇ ਦਰਿਆ ਨੇ ਵੀ ਦਰਿਆ ਦੇ ਕੰਢੇ ਨਾ ਟੁੱਟ ਜਾਣ। ਦਰਿਆ ਕਿੰਨਾ ਪਾਣੀ ਝੱਲ ਸਕਦਾ? ਜੇ 50,000 ਝੱਲ ਸਕਦਾ, 40,000 ਝੱਲ ਸਕਦਾ, 35,000 ਝੱਲ ਸਕਦਾ, ਤੁਸੀਂ ਉਹਦੇ ਮੁਤਾਬਕ ਛੱਡਣਾ।
ਤੁਸੀਂ ਤਾਂ ਇੱਕੋ ਟਾਈਮ 'ਤੇ ਜਿਹੜਾ ਪਹਿਲਾ ਪਾਣੀ ਛੱਡਿਆ ਜਿਹੜਾ ਪੌਂਗ ਡੈਮ ਤੋਂ, ਉਹ ਤੁਹਾਨੂੰ ਪਤਾ 1,09,000 ਕਿਊਸਿਕ ਛੱਡਤਾ। ਉਸ ਤੋਂ ਬਾਅਦ 2.5-2.5 ਲੱਖ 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 ਕਿਊਸਿਕ ਪਾਣੀ ਉਹਦੇ ਨਾਲ ਜਿਹੜੇ ਨੇ ਜਿਹੜੇ ਤੁਸੀਂ ਕਹਿੰਦੇ ਜੀ ਵੀ ਇਹ ਡੈਮਾਂ ਦੀ ਜੀ ਉਹ ਜਿਹੜੀ ਹੈ ਨਾ ਜੀ ਉਹ ਰਿਫਰਬੀਸ਼ਨ ਨਹੀਂ ਸੀ, ਉਹਨੂੰ ਜਾਂ ਉਹਨਾਂ ਨੂੰ ਨਹੀਂ ਸੀ, ਇਹਨਾਂ ਨੇ ਸਟਰੈਂਗਥਨ ਨਹੀਂ ਸੀ ਕੀਤਾ ਹੋਇਆ।
ਕਿਊਸਿਕ ਛੱਡ
ਸਟਰੈਂਗਥਨ ਕੀਤੇ ਵੀ ਹੁੰਦੇ, ਉਹ ਡੈਮਾਂ ਦੇ ਉੱਤੋਂ ਦੀ ਪਾਣੀ ਲੰਘ ਗਿਆ, ਸਮਝਦੇ ਕਿ ਨਹੀਂ? ਅੱਛਾ, ਉਹ ਡੈਮ ਜਿਹੜੇ ਉਹਨਾਂ ਆਪਣਾ ਉਹਦੇ ਬੰਨਾਂ ਦੇ ਉੱਤੋਂ ਦੀ ਬੰਨ, ਫੇਰ ਉਹਦੇ 'ਚ ਇਹ ਹੈ ਕਿ ਜੇ ਪੰਜਾਬ ਇਕੱਠਾ ਹੋ ਕੇ ਇਸ ਤਰ੍ਹਾਂ ਬੰਨਾਂ ਨੂੰ ਨਾ ਮੌਕੇ 'ਤੇ ਕਰਦਾ ਤੇ ਪੰਜਾਬ ਹੁਣ ਨੂੰ ਸਾਰਾ ਹੜ੍ਹ ਗਿਆ ਸੀ। ਹਾਂਜੀ, ਹੁਣ ਵੀ ਕੀ ਹੈ ਕਿ 10 ਫੁੱਟ ਡੈਮ ਦਾ ਤੁਸੀਂ ਭਾਖੜਾ ਡੈਮ ਦਾ ਜਿਹੜਾ ਉਹ ਖੋਲ੍ਹਿਆ ਹੋਇਆ ਜਿਹੜਾ, ਉਹਨੂੰ ਹੁਣ ਇਹ ਕਹਿੰਦੇ ਜੀ ਵੀ ਅਸੀਂ 7 ਫੁੱਟ ਕਰਤਾ ਜਾਂ 8 ਫੁੱਟ ਕਰਤਾ। ਉਹਦੇ ਪਿੱਛੇ ਕੀ ਹੈ? ਭਾਖੜਾ ਡੈਮ ਛੋਟੀ ਚੀਜ਼ ਨਹੀਂ ਹੈ, ਉਹ ਜਿਹੜੀ ਹੈ ਨਾ ਤੀਜੇ ਨੰਬਰ 'ਤੇ ਆਉਂਦਾ ਸਾਡੇ ਵੱਡੇ ਤੋਂ ਵੱਡੇ ਡੈਮਾਂ ਦੇ ਜਿਹੜੀ ਹਿੰਦੁਸਤਾਨ ਦੇ 'ਤੇ।
ਤੀਸਰੇ ਨੰਬਰ ਤੇ
ਉਹਦੇ ਪਿੱਛੇ 90 ਕਿਲੋਮੀਟਰ ਦਾ ਤਾਂ ਉਹ ਲੰਮਾ ਜਿਹੜਾ ਕੈਚਮੈਂਟ ਏਰੀਆ ਅਤੇ 168 ਵਰਗ ਕਿਲੋਮੀਟਰ ਦਾ ਉਹਦਾ ਜਿਹੜਾ ਹੈਗਾ ਉਹ ਸਾਰਾ, ਮਤਲਬ ਇੰਨਾ ਐਡਾ ਵੱਡਾ ਡੈਮ ਹੈ। ਉਹਦੇ ਅੱਗੇ ਗੇਟ ਲੱਗੇ ਹੋਏ ਨੇ, ਇਹਦੇ ਵਿਚਾਲੇ ਕੰਧ ਨਹੀਂ ਹੈ ਕੋਈ ਵੀ, ਡੈਮ ਵੱਖਰਾ ਅਤੇ ਕੈਚਮੈਂਟ ਏਰੀਆ ਵੱਖਰਾ।
ਨਾ
ਜੇ 10 ਫੁੱਟ ਦੇ ਹੁਣ ਤੁਸੀਂ ਖੋਲ੍ਹ ਤੇ ਗੇਟ, ਉਹਦੇ ਤੁਸੀਂ ਰੋਡ ਬਣਾਤਾ ਪਾਣੀ ਦਾ, ਤੁਹਾਨੂੰ ਪਤਾ ਪਾਣੀ 'ਚ ਆਪਣਾ ਇੱਕ ਭਾਰ ਹੁੰਦਾ, ਉਹਦੇ ਨਾਲ ਇੱਕ ਕਨੈਟਿਕ ਐਨਰਜੀ ਮਤਲਬ ਜਿਹੜੀ ਇੰਨੀ ਕੁ ਹੋ ਜਾਂਦੀ ਹੈ ਕਿ ਜਿਹੜੀ ਸੁਨਾਮੀ ਹੈ, ਸੁਨਾਮੀ ਕਿਉਂ ਕਹਿੰਦੇ ਨੇ? ਸੁਨਾਮੀ ਦੀ ਕਨੈਟਿਕ ਐਨਰਜੀ, ਸੁਨਾਮੀ ਦੀ ਵੈਲੋਸਿਟੀ, ਸੁਨਾਮੀ ਦਾ ਵੇਗ ਬਹੁਤ ਜ਼ਿਆਦਾ ਹੁੰਦਾ। ਅੱਛਾ, ਇਹ ਵੇਗ ਡਿਪੈਂਡ ਕਰਦਾ ਵੀ ਨੁਕਸਾਨ ਕਿੰਨਾ ਕਰਦਾ। ਤੁਸੀਂ ਇੰਨੇ ਵੇਗ 'ਚ ਤੁਸੀਂ ਇੰਨਾ ਪਾਣੀ ਛੱਡ ਰਹੇ ਹੋ, ਇਹ ਪੰਜਾਬ ਵਾਸਤੇ ਸੁਨਾਮੀ ਹੈ, ਸਮਝਦੇ ਕਿ ਨਹੀਂ? ਇਹਨੂੰ ਨਹੀਂ ਬੰਦ ਕੀਤਾ ਜਾ ਸਕਦਾ। ਸਾਡੇ ਜਿਹੜੇ ਨੇ, ਮੈਂ ਤੁਹਾਨੂੰ ਉਹਨਾਂ ਦਾ ਨਾਂ ਲੈਣਾ ਜ਼ਰੂਰੀ ਸਮਝਦਾ, ਜਿਹੜੇ ਹਰਿੰਦਰ ਸਿੰਘ ਬਰਾੜ ਨੇ, ਸਾਡੇ ਇੰਜੀਨੀਅਰ ਇਨ ਚੀਫ, ਜਿਹੜੇ ਇਹਦੇ ਆਪਣਾ ਬੋਰਡ ਦੇ ਚੇਅਰਮੈਨ ਰਹੇ ਨੇ, ਜਿਹੜੀ ਆਪਣਾ ਬਿਜਲੀ ਬੋਰਡ ਦੇ, ਹਾਂਜੀ, ਔਰ ਇੰਜੀਨੀਅਰ ਇਨ ਚੀਫ ਵੀ ਰਹੇ ਨੇ।
ਬਿਜਲੀ ਬੋਰਡ PSPCL
He is engineer himself, political ਨਹੀਂ ਕੋਈ ਅਪਾਇੰਟਮੈਂਟ ਸੀਗੀ। ਚੀਫ ਇੰਜੀਨੀਅਰ ਕਈ ਉਹਨਾਂ ਨੇ ਥੱਲੇ ਕੰਮ ਕੀਤੇ ਨੇ। ਉਹਨਾਂ ਦਾ ਕਹਿਣਾ ਕਿ ਜੇ ਅਸੀਂ ਇਹਨੂੰ ਇੱਕਦਮ ਨਹੀਂ ਬੰਦ ਕਰ ਸਕਦੇ, ਜੇ ਇਹਨੂੰ ਬੰਦ ਕਰਨ ਤੇ ਡੈਮ ਟਿਲਟ ਕਰ ਜੂਗਾ, ਜਿਹੜਾ ਕਿ ਟਿਲਟ ਕਰ ਗਿਆ ਤੁਹਾਡੇ ਸਾਹਮਣੇ। ਉਹ ਕਹਿੰਦੇ ਜੀ ਵੀ ਜਿਹੜਾ ਹੈਗਾ 1 ਇੰਚ ਟਿਲਟ ਕਰ ਗਿਆ। ਉਹ ਟਿਲਟ ਪਾਣੀ ਭਰਨ ਕਰਕੇ ਨਹੀਂ ਕੀਤਾ ਵੀ ਪਾਣੀ ਜਿਹੜਾ ਹੈਗਾ ਵੀ 100 ਉਹਦਾ ਜਿਹੜਾ ਹੈਗਾ ਤੁਹਾਡਾ ਉਹਦੇ 'ਤੇ ਚੱਲ ਗਿਆ, 1690 'ਤੇ ਚੱਲ ਗਿਆ ਜਾਂ ਕਿਵੇਂ ਹੈ, ਸਮਝਦਾ ਕਿ ਨਹੀਂ?
1690 ਚਲਾ ਗਿਆ। ਹਾਂ, ਯੈਸ।
ਉਹ ਤਾਂ ਵਿਦਇਨ ਲਿਮਿਟ ਸੀਗਾ, ਹਾਲੇ 85 ਤੱਕ ਨਹੀਂ ਪਹੁੰਚਿਆ। ਉਹ ਜਿਹੜਾ ਇਹਨਾਂ ਨੇ ਹੁਣ ਜਿਹੜਾ ਉਹ ਡੈਮ ਨੂੰ ਜਿਹੜਾ ਟੈਕਨੀਕਲੀ ਤੁਸੀਂ ਇਹਨਾਂ ਦੀ ਦੇਖ ਲਓ ਵੀ ਇਹ ਕਿੱਡੇ ਕੁ ਸਾਊਂਡ ਨੇ ਜਾਂ ਕਿੱਡੇ ਕੁ ਜਿਹੜੇ ਨਲਾਇਕ ਨੇ। ਇਹਨਾਂ ਨੇ ਪਹਿਲਾਂ 10 ਫੁੱਟ ਖੋਲ੍ਹ ਕੇ ਜਿਹੜਾ ਉਹਨੂੰ 7 ਫੁੱਟ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਧੱਕਾ ਵੱਜਿਆ ਉਹਨੂੰ, ਸਮਝਦੇ ਕਿ ਨਹੀਂ? ਜਿਹੜੀਆਂ ਗੱਲਾਂ ਨੂੰ ਲੁਕੋਇਆ ਜਾ ਰਿਹਾ। ਅੱਛਾ, ਹੁਣ ਜੇ ਉਹਨੂੰ ਫਰਜ਼ ਕਰ ਲਓ ਜੇ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੈਂ ਮਾਫ ਕਰਨਾ, ਮੈਂ ਚੇਅਰਮੈਨ ਤੇ ਜਿਹੜੀ ਹੈ, ਚੇਅਰਮੈਨ ਐਕਸਪਰਟ ਕਾਹਦੇ 'ਚ ਨੇ? ਉਹ ਜਨਰੇਸ਼ਨ 'ਚ ਐਕਸਪਰਟ ਨੇ, ਪਾਵਰ ਜਨਰੇਸ਼ਨ 'ਚ। ਉਹਨੂੰ ਪਤਾ ਪਾਣੀ ਡੈਮ 'ਚ ਬਹੁਤਾ ਹੋਣਾ ਚਾਹੀਦਾ ਤੇ ਜਨਰੇਸ਼ਨ ਰੁਕਣੀ ਨਹੀਂ ਚਾਹੀਦੀ, ਸਮਝਦੇ ਕਿ ਨਹੀਂ? ਹੀ ਡਜ਼ਨਟ ਨੋ ਕਿ ਜਿਹੜੀ ਹੈ ਨਾ ਵੀ ਇਹਦੀ ਜਿਹੜੀ ਹੈ ਨਾ ਟੈਕਨੀਕਲੀ ਜੋ ਮੈਂ ਸਮਝਦਾ,
ਇਹਦੇ ਵਾਸਤੇ ਇਰੀਗੇਸ਼ਨ ਐਕਸਪਰਟ ਚਾਹੀਦਾ ਹੈ।
ਯੈਸ, ਜਿਹਨੂੰ ਇਸ ਗੱਲ ਦੀ ਸਮਝ ਹੋਵੇ ਕਿ ਇਹਦਾ ਜਿਹੜਾ ਹੈ ਨਾ ਕਿੰਨੇ ਕਿਊਸਿਕ ਦਾ ਕਿੰਨਾ ਕਿੰਨਾ ਇਹਦੀ ਪੋਟੈਂਸ਼ੀਅਲ ਜਿਹੜੀ ਹੈਗੀ ਹੈ, ਇਹਦੀ ਕਿੰਨੀ ਵੈਲੋਸਿਟੀ ਹੋ ਜਾਂਦੀ ਹੈ, ਇਹਦੀ ਕਿੰਨੀ ਤਾਕਤ ਹੋ ਜਾਂਦੀ ਹੈ। ਤੁਸੀਂ ਸਿੱਧੇ 10 ਫੁੱਟ ਡੈਮ ਖੋਲ੍ਹਤੇ ਜਿਹੜੇ ਕਿਸੇ ਹਾਲਤ 'ਚ ਖੋਲ੍ਹਣੇ ਨਹੀਂ ਸੀ ਚਾਹੀਦੇ।
ਇਸ ਵੇਲੇ ਪੰਜਾਬ ਸਾਰਾ ਡੁੱਬ ਸਕਦਾ ਹੈ, ਡੁੱਬ ਜੂਗਾ ਜੇ ਅਸੀਂ ਇਹ ਭਾਖੜਾ ਡੈਮ ਦਾ ਜਿਹੜਾ BBMB ਦਾ ਕੰਟਰੋਲ ਹੈ ਇਹਨਾਂ ਹੱਥਾਂ ਚੋਂ ਲੈ ਕੇ ਉਹ ਕੋਰਟ ਲਵੇ, ਉਹ ਸੈਂਟਰ ਲਵੇ, ਉਹ ਕਿਸੇ ਤਰੀਕੇ ਨਾਲ ਪੰਜਾਬ ਜਿਹੜੀ ਹੈਗੀ ਇਸ ਚੀਜ਼ ਨੂੰ, ਪੰਜਾਬ ਸਰਕਾਰ ਸੁੱਤੀ ਪਈ ਹੈ। ਇਹ ਕਿਉਂ ਮਤਲਬ ਜਿਹੜੀ ਹੈਗੀ ਹੈ, ਕਿਉਂਕਿ ਆਪ ਕਾਣੇ ਨੇ, ਇਹਨਾਂ ਨੇ ਉਹ ਨਹੀਂ ਕਰ ਸਕੇ ਜਿਹੜੀ ਇਹਨਾਂ ਨੇ ਜਿਹੜੀ ਉਹਦੀ ਬੰਧਾਂ ਦੀ ਜਿਹੜੀ ਇਹਨਾਂ ਨੇ ਮਜ਼ਬੂਤੀ ਕਰਨੀ ਸੀ ਤੇ ਜਿਹੜੀ ਹੈ, ਪਰ ਉਹ ਇੱਕ ਪੱਖ ਹੈ। ਜਿਹੜਾ ਸੈਂਟਰ ਦੇ ਵਜ਼ੀਰ ਨੇ ਆ ਕੇ ਇਹ ਕਹਿ ਜਾਣਾ ਕਿ ਜੀ ਇੱਥੇ ਜਿਹੜੀ ਹੈ ਜੀ ਲਾਈਨ ਜਿਹੜੀ ਹੈ ਮਾਈਨਿੰਗ ਕਰਕੇ, ਇਹ ਜਿਹੜੀ ਹੈ ਮਾਈਨਿੰਗ ਕਰਕੇ ਹੜ੍ਹ ਆ ਗਏ ਤੇ ਤੁਸੀਂ ਐਡਾ ਪਾਣੀ ਜਿਹਦੇ ਛੱਡਿਆ, ਦੇਖੋ ਗੱਲ ਮਾਫ ਕਰਨਾ, ਇਹ ਆਪਣੇ ਆਪ ਨੂੰ ਸਿਰਫ ਇਹ ਹੈ ਵੀ ਆਈ ਵਾਸ਼ ਹੈ।
ਡਾਕਟਰ ਸਾਹਿਬ, ਕੀ ਮੰਨਦੇ ਹੋ ਜਿਹੜਾ ਪਿੱਛੇ ਕੰਟਰੋਵਰਸੀ ਹੋਈ BBMB versus state ਕੰਟਰੋਲ ਲੈਣ ਦੀ, ਵੀ ਇੱਥੇ CISF ਲਗਾ ਦਿਓ, ਸੈਂਟਰ ਫੋਰਸਿਸ ਲਗਾ ਦਿਓ, ਪੰਜਾਬ ਸਰਕਾਰ ਕਹਿੰਦੀ ਸਾਡਾ ਕੰਟਰੋਲ ਹੋਣਾ ਚਾਹੀਦਾ, ਇਹ ਸਾਰਾ ਨਤੀਜਾ ਉਹਦਾ ਹੈ?
ਜੀ ਨਹੀਂ, ਇਹ ਉਹ ਸਿਰਫ ਸ਼ੋਸ਼ਾਗਿਰੀ ਸੀਗੀ, ਕਿਉਂਕਿ ਆਮ ਆਦਮੀ ਪਾਰਟੀ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹਨਾਂ ਦਾ ਇੱਕ ਇੰਟਰਸਟ ਹੈ ਕਿ ਜਦੋਂ ਵੀ ਉਹ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ, ਉਹਨਾਂ ਨੇ ਰਾਜਸਥਾਨ ਜਾਣਾ ਉਹਨਾਂ ਕਹਿਣਾ ਪਾਣੀ ਅਸੀਂ ਤੁਹਾਨੂੰ ਦਵਾਉਣਾ ਹੀ ਦਵਾਉਣਾ, ਅੱਛਾ ਹਰਿਆਣੇ ਜਾਣਾ ਉਹਨਾਂ ਕਹਿਣਾ ਅਸੀਂ ਤੁਹਾਨੂੰ ਦਵਾਉਣਾ ਹੀ ਦਵਾਉਣਾ। ਦਿੱਲੀ ਸੀ ਤੇ ਜੇ ਦਿੱਲੀ ਇਹਨਾਂ ਦੀ ਸਰਕਾਰ ਸੁਪਰੀਮ ਕੋਰਟ 'ਚ ਇਹਨਾਂ ਨੇ ਪੰਜਾਬ ਦੇ ਖਿਲਾਫ ਉੱਥੇ ਦਿੱਤਾ ਜਿਹੜਾ ਐਫੀਡੈਵਿਟ ਦਿੱਤਾ। ਅੱਛਾ ਹੁਣ ਵੀ ਇਹਦੇ 'ਚ ਇਹ ਹੈ ਸਿਰਫ ਇਹ ਆਪਣੇ ਆਪ ਨੂੰ ਅਸੀਂ ਪਾਣੀ ਦੇ ਰਾਖੇ, ਪਾਣੀ ਦੇ ਰਾਖੇ ਡਰਾਮੇ। ਜੇ ਪਾਣੀ ਦੇ ਰਾਖੇ ਹੋ ਭਲਿਓ ਮਾਨਸੋ, ਇਹਦੇ 'ਚ ਜਿਹੜੀ ਹੈਗੀ ਆ ਤੁਹਾਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਕਹਿੰਦੀ ਹੈ ਆਪਣਾ 2016 ਦੀ ਵੀ ਜਿਹੜੀ ਹੈ ਤੁਸੀਂ ਫਿਰ ਸਾਰੇ ਮੁਦਈ ਬਣੋ, ਜਿਵੇਂ ਜਿਹੜਾ ਹੈਗਾ ਜਿਵੇਂ ਉਹਨਾਂ ਨੇ ਆਪਣਾ ਹਿਮਾਚਲ ਵਾਲਿਆਂ ਨੇ ਉਹ ਕਹਿੰਦੇ ਵੀ ਅਸੀਂ ਇਹਨਾਂ ਤੋਂ ਰਿਕਵਰ ਕਰਨਾ ਹੈ, ਆਪਣਾ ਡੈਮੇਜਸ ਰਿਕਵਰ ਕਰਨੇ ਨੇ, ਤੁਸੀਂ ਪਾਓ ਸਾਰੀ ਅਸੈਸਮੈਂਟ ਕਰਕੇ ਇਕੱਠਾ ਕਰਕੇ ਪਾਓ। ਕਿਉਂਕਿ ਹੁਣ ਜੇ ਪਟੀਸ਼ਨ ਅਸੀਂ ਕਰਦੇ ਹਾਂ ਫਰਜ਼ ਕਰ ਲਓ ਪਟੀਸ਼ਨ, ਤੇ ਅਸੀਂ PIL ਕਰ ਸਕਦੇ ਹਾਂ। ਜੇ ਕੋਈ ਇੰਡੀਵਿਜੂਅਲ ਕਰਦੇ ਨੇ ਤੇ ਉਹਨਾਂ ਨੂੰ ਅਗਲੇ ਕੋਰਟ ਕਹਿ ਦੂਗੀ ਵੀ ਤੁਸੀਂ ਜਾ ਕੇ ਨਾ ਜੀ ਤੁਸੀਂ ਇਹਨਾਂ ਦੇ ਨਾ ਸਿਵਲ ਸੂਟ ਪਾ ਲਓ, ਲੰਮਾ ਪ੍ਰੋਸੈਸ ਹੈ। ਜੇ ਸਰਕਾਰ ਅਸੈਸ ਕਰਕੇ ਇੱਕ ਪਟੀਸ਼ਨ ਪਾ ਦਿੰਦੀ ਹੈ ਸੁਪਰੀਮ ਕੋਰਟ 'ਚ, ਇਹ ਘੀਸੀ ਹੋ ਜੂਗੀ ਇਹਨਾਂ ਦੀ ਜਿਹੜੀ ਹੈਗੀ ਆ ਜਿਹੜਾ ਤੁਹਾਡੇ ਭਾਖੜਾ ਮੈਨੇਜਮੈਂਟ ਬੋਰਡ ਦੀ, ਉਹਨਾਂ ਨੂੰ ਇਹ ਜਿਹੜੀ ਕੰਪਨਸੇਸ਼ਨ ਹੈ ਜਿਹੜਾ ਰਾਜਸਥਾਨ ਹੈ ਉਹਨੂੰ 50% 51% ਦੇ ਹਿਸਾਬ ਨਾਲ, ਜਿਹੜਾ ਹਰਿਆਣਾ ਨੂੰ ਦਿੱਲੀ ਨੂੰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਪਊਗੀ ਪੰਜਾਬ ਨੂੰ ਜਿਹੜਾ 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 ਸਾਡਾ ਨੁਕਸਾਨ ਹੋਇਆ। ਪਰ ਕਿਉਂਕਿ ਇਹ ਬੇਈਮਾਨ ਨੇ, ਕਿਉਂਕਿ ਇਹ ਕਾਣੇ ਨੇ, ਇਹਨਾਂ ਨੇ ਇਹ ਗੱਲ ਕਰਨੀ ਨਹੀਂ। ਅਸੀਂ ਇਹ ਪ੍ਰੈਸ਼ਰ ਜਿਹੜਾ ਹੁਣ ਅਸੀਂ ਕਾਲ ਕੀ ਦਿੱਤੀ ਹੈ, ਇਹਦਾ ਹੱਲ ਕੀ ਹੈ? ਇਹਦਾ ਹੱਲ ਇਹ ਹੈ ਕਿ ਲੋਕ ਆਪਣੇ ਜਿਹੜੇ ਨੇ ਨਾ ਇਹਦੇ ਮਤੇ ਪਾਉਣ ਗ੍ਰਾਮ ਸਭਾਵਾਂ ਦੇ। ਗ੍ਰਾਮ ਸਭਾ ਦਾ ਮਤਾ ਬਹੁਤ ਵੱਡੀ ਤਾਕਤ ਰੱਖਦਾ, ਲੀਗਲ ਤਾਕਤ ਰੱਖਦਾ। ਜੇ ਗ੍ਰਾਮ ਸਭਾਵਾਂ ਮਤੇ ਪਾ ਕੇ ਸੁਪਰੀਮ ਕੋਰਟ 'ਚ ਭੇਜ ਦਿੰਦੀਆਂ ਨੇ ਤੇ ਉਹਨੂੰ ਇੱਕ ਜਿਹੜੀ ਹੈ ਨਾ ਕੰਸੋਲੀਡੇਟਡ ਪਟੀਸ਼ਨ ਮੰਨਿਆ ਜਾਊਗਾ।
ਪਟੀਸ਼ਨ ਮੰਨਿਆ ਜਾਊਗਾ।
ਅਸੀਂ ਉਹਦੇ 'ਚ ਪੰਜਾਬ ਨੂੰ ਸਾਰੇ ਨੂੰ ਇੰਡੀਵਿਜੂਅਲਸ ਨੂੰ, ਕਿਉਂਕਿ ਹਰ ਪਿੰਡ ਹੜ੍ਹਿਆ ਤੇ ਪਿੰਡਾਂ ਦੇ ਵੀ ਕਿਹਦਾ ਕਿਹਦਾ ਕਿੰਨਾ ਕਿੰਨਾ ਨੁਕਸਾਨ ਹੋਇਆ। ਜੇ ਸਰਕਾਰ ਨਹੀਂ ਵੀ ਕਰਦੀ ਕੇਸ, ਸਰਕਾਰ ਵਾਪਸ ਨਹੀਂ ਲੈ ਸਕੂਗੀ, ਜਿਵੇਂ ਜਿਵੇਂ ਸਰਕਾਰ ਨੇ ਪਹਿਲਾਂ ਲੈ ਲਿਆ ਜਿਹੜਾ ਹੈਗਾ ਜਿਹੜਾ SYL ਦਾ ਦੂਜਾ ਜਿਹੜਾ ਕੇਸ ਸੀਗਾ। ਜੇ ਅਸੀਂ ਮੁਦਈ ਸਰਕਾਰ 'ਤੇ ਅਸੀਂ ਪ੍ਰੈਸ਼ਰ ਬਣਾ ਰਹੇ ਹਾਂ ਕਿ ਸਰਕਾਰ ਵੀ ਇਹਦੇ 'ਚ ਕੇਸ ਪਾਵੇ ਸੁਪਰੀਮ ਕੋਰਟ 'ਚ ਕੰਸੋਲੀਡੇਟਡ, ਤੇ ਜਿਹੜੀਆਂ ਸਾਡੀਆਂ ਗ੍ਰਾਮ ਸਭਾਵਾਂ ਨੇ ਇਹ ਮਤਿਆਂ ਦੇ ਰਾਹੀਂ ਇੱਕ ਕੰਸੋਲੀਡੇਟਡ ਕੇਸ ਪਾਉਣ, ਅਸੀਂ ਵੀ ਪਾਵਾਂਗੇ ਐਸ ਜਿਹੜਾ, ਕਿਉਂਕਿ ਸਾਡੀ ਤਾਂ PIL ਬਣਦੀ ਹੈ। ਅਸੀਂ ਇਹਨਾਂ ਨੂੰ ਨਾਲ ਲੈ ਕੇ ਜੇ ਗ੍ਰਾਮ ਸਭਾਵਾਂ ਆ ਜਾਂਦੀਆਂ ਨੇ ਜਿਹੜੀਆਂ, ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਪੰਜਾਬ ਦਾ ਅਸੀਂ ਇਕੱਠਾ ਕੰਸੋਲੀਡੇਟਡ ਕੇਸ ਪਾ ਸਕੀਏ।
ਸਮਝਦੇ ਕਿ ਨਹੀਂ? ਪਰ ਸਾਡੀਆਂ ਲਿਮੀਟੇਸ਼ਨਸ ਨੇ। ਸੋ ਉਹਦੇ ਵਿੱਚ ਇਹ ਹੈ ਕਿ ਇਹਦੇ ਨਾਲ ਜੇ ਅਸੀਂ ਭਾਖੜਾ ਮੈਨੇਜਮੈਂਟ ਬੋਰਡ ਨੂੰ ਧੱਕ ਲੈਂਦੇ ਇਸ ਗੱਲ 'ਚ, ਭਾਖੜਾ ਮੈਨੇਜਮੈਂਟ ਬੋਰਡ ਇਹ ਜਿਹੜੀਆਂ ਸਟੇਟਸ ਨੇ ਹੱਥ ਖੜ੍ਹੇ ਕਰਕੇ ਇਹਦਾ ਕੰਟਰੋਲ ਸਾਨੂੰ ਦੇ ਜਾਣਗੀਆਂ ਬਈ ਤੁਸੀਂ ਭਾਈ ਤੁਹਾਡੇ ਡੈਮ ਨੇ, ਤੁਸੀਂ ਸਾਂਭੋ, ਕਿਉਂਕਿ ਇਹ ਡੈਮੇਜਸ ਇੰਨੇ ਦੇਣੇ ਖਾਲਾ ਜੀ ਦਾ ਵਾੜਾ ਨਹੀਂ ਹੈ। ਸਮਝੋ ਗੱਲ? ਇੱਕ ਤਾਂ
ਕੀ ਮੰਨਦੇ ਹੋ ਜਿਹੜਾ ਹੁਣ ਤੁਸੀਂ ਇਹ ਸੰਸਥਾ ਬਣਾਈ ਹੈ, ਤੁਸੀਂ ਆਪਣੀ ਆਵਾਜ਼ ਫਿਲਹਾਲ ਰੀਸੈਂਟਲੀ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ?
ਹਾਂ, ਅਸੀਂ ਕੀ ਕੀਤਾ ਵੀ ਅਸੀਂ, ਕਿਉਂਕਿ ਅਸੀਂ ਵੇਖਿਆ ਵੀ ਇਹ ਤਾਂ ਜਿਹੜੀ ਆ ਨਾ ਪੋਲੀਟੀਕਲ ਡਰਾਮੇਬਾਜ਼ੀ, ਅਸੀਂ ਪੈਣਾ ਨਹੀਂ ਚਾਹੁੰਦੇ। ਅਸੀਂ ਜਿਹੜਾ ਹੈਗੇ ਨੇ ਜਿਹੜੇ ਸਪੀਕਰ ਨੇ, ਅਸੀਂ ਸੋਚਿਆ ਵੀ ਇਹ ਦੇਖੋ ਇੱਕ ਲੋਕ ਨੇ, ਲੋਕ ਜਿਹੜੀ ਹੈ ਨਾ ਤਿੰਨ ਥਾਂ 'ਤੇ ਪਾਵਰ ਹੈ। ਇੱਕ ਹੈਗੀ ਹੈ ਗ੍ਰਾਮ ਸਭਾਵਾਂ ਕੋਲੇ, ਉਦੋਂ ਬਾਅਦ ਹੈਗੀ ਅਸੈਂਬਲੀ ਕੋਲੇ, ਉਦੋਂ ਬਾਅਦ ਹੈਗੀ ਪਾਰਲੀਮੈਂਟ ਕੋਲੇ। ਇਹ ਕੰਸਟੀਟਿਊਸ਼ਨ ਦਿੰਦਾ ਸਵਰਾਜ ਦੇ ਮੁਤਾਬਕ। ਅਸੀਂ ਇੱਕ ਕੋਸ਼ਿਸ਼ ਤਾਂ ਕੀਤੀ ਕਿ ਲੋਕ ਹੁਣ ਮਤੇ ਪਾਉਣ। ਦੂਜੀ ਅਸੀਂ ਜਿਹੜਾ ਸਪੀਕਰ ਹੈ, ਸਪੀਕਰ ਸਾਹਿਬ ਨੇ, ਇਹਨਾਂ ਨੂੰ ਅਸੀਂ 2023 'ਚ ਵੀ ਰਿਪਰੈਜ਼ੈਂਟੇਸ਼ਨ ਦਿੱਤੀ, ਔਰ ਉਹ ਇਕੱਲੀ ਇਹ ਨਹੀਂ ਵੀ ਐਵੇਂ ਕੱਦੂ 'ਚ ਤੀਰ ਮਾਰਿਆ। ਉਹਦੇ ਵਿੱਚ ਸਰਦਾਰ ਸਵਰਨ ਸਿੰਘ ਬੋਪਾਰਾਏ ਜਿਹੜੇ ਯੂਨੀਅਨ ਆਪਣਾ ਜਿਹੜੇ ਆਪਣਾ ਸੈਕਟਰੀ ਰਹੇ ਨੇ, ਪੰਜਾਬ ਦੇ ਇਰੀਗੇਸ਼ਨ ਸੈਕਟਰੀ ਰਹੇ ਨੇ, ਨਾਲ ਜਿਹੜੇ ਹਰਿੰਦਰ ਸਿੰਘ ਬਰਾੜ ਜਿਹੜੇ ਤੁਹਾਨੂੰ ਮੈਂ ਦੱਸਿਆ ਵੀ ਜਿਹੜੇ ਨੇ ਚੇਅਰਮੈਨ ਉਹ ਰਹੇ ਨੇ, ਇੰਜੀਨੀਅਰ ਜਿਹੜੇ ਨੇ।
ਇੰਜੀਨੀਅਰਿੰਗ ਚੇਅਰਮੈਨ ਰਹੇ,
ਤੀਸਰੇ ਉਹਦੇ 'ਚ ਕੁਲਦੀਪ ਸਿੰਘ ਗਰੇਵਾਲ ਜਿਹੜੇ ਨੇ ਇੱਥੇ, ਕਰਨਲ ਕੁਲਦੀਪ ਸਿੰਘ ਗਰੇਵਾਲ, ਉਹ ਜਿਹੜੀਆਂ ਨੇ ਇੱਕ ਸੰਸਥਾ ਨੂੰ ਫੌਜੀਆਂ ਦੀ ਨੂੰ, ਸਾਬਕਾ ਫੌਜੀਆਂ ਦੀ ਨੂੰ ਜਿਹੜਾ ਹੈਗਾ ਉਹਨੂੰ ਲੀਡ ਕਰਦੇ ਨੇ। ਅਤੇ ਚੌਥਾ ਦਾਸ ਤੁਹਾਡਾ ਜਿਹੜਾ ਹੈਗਾ, ਮਤਲਬ ਜਿਹੜੀ ਹੈਗੀ ਉਹਦੇ ਵਿੱਚ, ਕਿਉਂਕਿ ਅਸੀਂ ਹੜ੍ਹਾਂ 'ਚ ਬੜਾ ਕੰਮ ਕੀਤਾ ਸੀਗਾ 89 'ਚ, ਅਤੇ ਜਿਹੜਾ ਸਾਰਾ ਅਸੀਂ ਇਫੈਕਟਡ ਵੀ ਹਾਂ ਡਾਕਟਰਸ ਡਾਇਰੈਕਟ ਤੌਰ 'ਤੇ, ਕਿਉਂਕਿ ਹੁਣ ਜਿਹੜੀਆਂ ਬਿਮਾਰੀਆਂ ਦਾ ਦੌਰ ਆਉਣਾ ਜਿਹੜੇ ਹਾਂ ਉਹਦੇ 'ਚ ਅਸੀਂ ਜਿਹੜੀ ਆ ਨਾ ਅਸੀਂ ਆਪਣੇ ਸਰੀਰਾਂ 'ਤੇ ਹੰਢਾਇਆ।
ਉਹ ਹੋਣਾ ਹੈ।
ਔਰ ਅਸੀਂ 89 'ਚ ਵੀ ਇਹ PCMS association ਵੱਲੋਂ ਇਹਦੀ ਮੰਗ ਕਰ ਲਈ ਸੀ ਉਦੋਂ ਵੀ ਇਹਦਾ ਜੁਡੀਸ਼ੀਅਲ ਪ੍ਰੋਬ ਹੋਣਾ ਚਾਹੀਦਾ। ਹਾਲਾਂਕਿ ਮੇਰਾ ਸੈਕਟਰੀ ਬੜਾ ਮੇਰੇ ਨਾਲ ਵਿਚਾਰਾ ਜਿਹੜਾ ਹੈਗਾ ਮੈਨੂੰ ਕਹਿੰਦਾ ਗਵਰਨਰ ਉਦੋਂ ਮਿਸਟਰ ਮਲਹੋਤਰਾ ਗਵਰਨਰ ਹੁੰਦੇ ਸੀਗੇ ਫੌਜੀ ਜਿਹੜੀ ਜਨਰਲ ਮਲਹੋਤਰਾ, ਉਹ ਕਹਿੰਦੇ ਹੀ is very ਅਨੋਇਡ ਕਿ ਡਾਕਟਰ ਰੰਧਾਵੇ ਨੇ ਸਟੇਟਮੈਂਟ ਬੜੀ ਜਿਹੜੀ ਹੈਗੀ ਉਹਦੇ 'ਚ ਦਿੱਤੀ ਆ। ਮੈਂ ਕਿਹਾ ਜੀ ਅਸੀਂ ਬੀਅਰ ਕਰ ਰਹੇ ਹਾਂ ਇਸ ਵੇਲੇ ਵੀ ਜਿਹੜੀ ਹੈ ਲੋਕ ਵਿਚਾਰੇ ਮਰ ਰਹੇ ਨੇ, ਧੂਸਾਂ ਮਾਰ ਰਹੀਆਂ ਨੇ, ਡੰਗਰ ਰੋਏ ਹੋਏ ਨੇ ਇਸ ਵੇਲੇ ਜਿਹੜੇ ਇਹਨਾਂ, ਪਰ ਮੈਂ ਕਿਹਾ ਜਿਸ ਤਰ੍ਹਾਂ ਇਹ ਪਾਣੀ ਛੱਡਿਆ ਗਿਆ ਇਸ ਤਰ੍ਹਾਂ ਛੱਡਿਆ ਨਹੀਂ ਜਾਣਾ ਚਾਹੀਦਾ। ਇਨਹਿਊਮਨ, ਹੁਣ ਵੀ ਇਨਹਿਊਮਨ ਵਾਲੀ ਗੱਲ ਹੈ। ਸਾਡੇ ਨਾਲ ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਨਾਲ ਜਿਹੜੇ ਨੇ ਜਸਟਿਸ ਰਣਜੀਤ ਸਿੰਘ ਨੇ, ਸਾਡੇ ਨਾਲ ਬੋਪਾਰਾਏ ਸਾਹਿਬ ਨੇ, ਸਾਡੇ ਨਾਲ ਸਾਡੇ ਬਰਾੜ ਸਾਹਿਬ ਨੇ, ਸਾਡੇ ਨਾਲ ਬ੍ਰਿਗੇਡੀਅਰ ਗੁਰਦੀਪ ਸਿੰਘ ਕਾਹਲੋਂ ਨੇ, ਸਮਝਦੇ ਕਿ ਨਹੀਂ, ਬੜੀਆਂ ਬੜੀਆਂ ਜਿਹੜੀਆਂ ਐਮੀਨੈਂਟ।
ਕੀ ਨਾਮ ਰੱਖਿਆ ਸੰਸਥਾ ਦਾ?
ਇਹ ਲੋਕ ਰਾਜ ਪੰਜਾਬ, ਲੋਕ ਰਾਜ Punjab।
Lok Raj Punjab. Main motive?
Main motive ਨਸਲਾਂ ਫਸਲਾਂ ਪੰਜਾਬ ਬਚਾਓ, ਪੰਜਾਬ ਨੂੰ ਬਚਾਉਣਾ, ਇਹਦਾ ਕੰਟਰੋਲ ਲੈਣਾ, ਜਿਹੜਾ ਹੈ ਡੈਮਾਂ ਦਾ ਕੰਟਰੋਲ ਲੈਣਾ, ਇਹਦੀ ਕੰਪਨਸੇਸ਼ਨ ਲੈ ਕੇ ਜਿਹੜੀ ਹੈਗੀ ਲੋਕਾਂ ਵਾਸਤੇ ਬਕਾਇਦਾ ਤੌਰ 'ਤੇ ਜਿਹੜੀਆਂ ਨੇ ਉਹਦਾ ਆਪਦਾ ਪ੍ਰੋਗਰਾਮ ਕਰਨਾ। ਇਹ ਇਸ ਵੇਲੇ ਜਿਹੜੇ ਪ੍ਰਾਈਮ ਸਾਡੇ ਮੁੱਦੇ ਨੇ ਉਹ ਜਿਹੜਾ ਹੈ ਨਾ ਇਸ ਵੇਲੇ ਉਹਦੇ 'ਚ ਇਹ ਨੇ, ਅਤੇ ਇਹ ਜਿਹੜਾ ਧੱਕਾ ਨਹੀਂ ਹੋਣ ਦੇਣਾ।
ਹਾਲ ਦੀ ਘੜੀ ਕੀ ਪੋਜੀਸ਼ਨ ਹੈ? ਲੱਗਦਾ ਕਿ ਹਲੇ ਖਤਰਾ ਟਲਿਆ ਨਹੀਂ ਡੈਮ ਤੋਂ?
ਬਿਲਕੁਲ ਨਹੀਂ ਜੀ ਟਲਿਆ, ਬਿਲਕੁਲ ਨਹੀਂ ਟਲਿਆ, ਕਿਉਂਕਿ ਜਿਹੜੇ ਭਾਖੜਾ ਦੇ ਗੇਟ ਨੇ, ਮੈਂ ਤੁਹਾਨੂੰ ਟੈਕਨੀਕਲੀ ਦੱਸਿਆ, ਮੇਰੀ ਗੱਲ ਨਹੀਂ ਹੈਗੀ, ਉਹ ਟੈਕਨੀਕਲ ਐਕਸਪਰਟ ਨੇ, ਬਰਾੜ ਸਾਹਿਬ ਦੇ ਕਹਿਣ ਦੀ ਗੱਲ ਹੈ। ਉਹਨਾਂ ਨੇ ਕਿਹਾ ਸੀ ਕਿ ਜਲ ਤੋਪਾਂ ਵਾਂਗੂ ਵਰਤਤੇ ਇਹ ਜਿਹੜੇ ਹੈਗੇ ਨੇ ਜਿਹੜੇ ਡੈਮ ਨੇ, ਉਹ ਕਹਿੰਦੇ ਕਿ ਭਾਖੜਾ ਜਿੰਨਾ ਖੁੱਲ੍ਹਿਆ ਪਿਆ ਇਹ ਪੰਜਾਬ ਲਈ ਸੁਨਾਮੀ ਹੈ, ਇਹ ਉਹਨਾਂ ਦੇ ਸ਼ਬਦ ਨੇ।
ਉਹ ਕਹਿੰਦੇ ਇਹਨਾਂ ਨੂੰ, ਮੈਂ ਇਹਨਾਂ ਨੂੰ ਪੁੱਛਿਆ ਸੀ, ਮੈਂ ਜੀ ਇਹ ਤਰੀਕਾ ਨਹੀਂ ਹੋ ਸਕਦਾ ਵੀ ਇੱਕਦਮ ਇਹਨਾਂ ਨੂੰ ਚਲੋ ਉਹਦੇ ਡੈਮ ਨੂੰ ਬਚਾਉਣ ਵਾਸਤੇ ਇਹਨਾਂ ਨੇ ਖੋਲ੍ਹਤੇ 10 ਫੁੱਟ ਤੇ ਇਹਨਾਂ ਨੂੰ ਬੰਦ ਨਹੀਂ ਕੀਤਾ? ਕਹਿੰਦੇ ਨਹੀਂ ਕੀਤਾ ਜਾ ਸਕਦਾ ਟੈਕਨੀਕਲੀ। ਕੌਣ ਕਹਿੰਦਾ ਇਹਨਾਂ ਨੂੰ ਬੰਦ ਕੀਤਾ ਜਾ ਸਕਦਾ? ਇਹਨਾਂ ਨੂੰ ਤੁਸੀਂ ਬਹੁਤ ਹੌਲੀ ਹੌਲੀ ਇੱਕ ਗੇਟ ਬੰਦ ਕਰਦਾ, ਦੂਜਾ ਕਰਕੇ ਤੋਂ ਢੰਗ ਨਾਲ। ਕਹਿੰਦੇ ਨਹੀਂ ਧੱਕਾ ਵੱਜੂਗਾ, ਕਹਿੰਦੇ ਡੈਮ ਜਿਹੜਾ ਹੈ, ਡੈਮ ਜੇ ਟੁੱਟੂਗਾ ਨਹੀਂ ਤੇ ਘੱਟੋ ਘੱਟ ਟਿਲਟ ਹੋ ਜਾਊਗਾ। ਜੇ ਬੰਦ ਹੀ ਨਹੀਂ ਕੀਤੇ ਜਾ ਸਕਦੇ, ਇਹ ਤੁਸੀਂ 10-10 ਫੁੱਟ ਖੋਲ੍ਹ ਕਾਹਦੇ ਲਈ ਦਿੱਤੇ ਵੀ ਭਲਿਓ ਮਾਨਸੋ? ਤੁਸੀਂ ਅੰਦਾਜ਼ਾ ਲਾਓ ਇਹਦੇ 'ਚ ਕਿਸ ਕਿਸਮ ਦੀ ਟੈਕਨੀਕਲ ਇਹਨਾਂ ਦੀ ਨੌਲੇਜ ਹੈ। ਔਰ ਜਿਹੜਾ ਹੈਗਾ ਮਤਲਬ ਜਿਹੜੀ ਆ ਤੁਸੀਂ ਪਹਿਲਾਂ ਨੈਗਲੀਜੈਂਸ ਕੀਤੀ, ਭਰ ਕੇ ਰੱਖ ਕੇ ਕੀਤੀ, ਹੁਣ ਤੁਸੀਂ ਇਹਦਾ ਮਤਲਬ ਵੀ ਤੁਸੀਂ ਡੈਮ ਬਚਾਉਂਦੇ ਬਚਾਉਂਦੇ ਨੇ ਪੰਜਾਬ ਨੂੰ ਰੋੜ੍ਹ ਦੇਣਾ ਜਿਹੜਾ ਹੈਗਾ ਸਾਰੇ ਨੂੰ।
Negligence.
Negligence and it may be some policy decision, I don't know, ਕਿਉਂਕਿ ਉਹਦੇ ਵਿੱਚ ਇਹੋ ਜਿਹੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਜਿਹਦੇ 'ਚ ਕੋਈ ਲੈਫਟੀਨੈਂਟ ਜਨਰਲ ਮਿਸਟਰ ਕੋਈ ਜਿਹੜਾ ਢਿੱਲੋਂ ਸੀਗੇ, ਉਹ ਕਹਿੰਦੇ ਵੀ ਅਸੀਂ ਡੈਮਾਂ ਨੂੰ ਮੈਕਸਿਮਮ ਭਰਾਂਗੇ ਔਰ ਉਸ ਤੋਂ ਬਾਅਦ ਅਸੀਂ ਪਾਕਿਸਤਾਨ 'ਤੇ ਛੱਡਾਂਗੇ, ਕਿਉਂਕਿ ਜਿਹੜੀ ਹੈਗੀ ਆ ਵੀ ਇਹ ਜਿਹੜੀ ਆ ਨਾ ਵੀ ਇਹਨਾਂ ਨੂੰ ਅਸੀਂ ਸਬਕ ਸਿਖਾਉਣਾ। ਉਹ ਕਿਉਂਕਿ ਇਹ ਦਰਿਆ ਪੰਜਾਬ ਦੇ ਨੇ, ਇਹ ਹਵਾ 'ਚੋਂ ਤਾਂ ਜਾਣਾ ਨਹੀਂ ਹੈ, ਪੰਜਾਬ ਦੇ ਵਿੱਚ ਦੀ ਜਾਣਾ ਪਾਣੀ ਸਾਰਾ, ਸਮਝਦਾ ਕਿ ਨਹੀਂ? ਤੇ ਪੰਜਾਬ ਨਾਲ ਮਾਰਤਾ ਗਿਆ। ਬੜੀ ਸਿੱਧੀ ਸਾਫ਼ ਜਿਹੀ ਗੱਲ ਹੈ ਇਹਦੇ 'ਚ ਇਹ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੀ ਹੈ। ਔਰ ਦੂਸਰੀ ਜਿਹੜੀ ਚੀਜ਼ ਹੈ ਜਿਹੜੀ ਬਹੁਤ ਹੀ ਡਿਸਟਰਬਿੰਗ ਹੈਗੀ ਹੈ, ਉਹਦੇ 'ਚ ਵੀਡੀਓ ਹੈ ਇੱਕ ਜਿਹਦੇ 'ਚ ਦਰਬਾਰ ਸਾਹਿਬ ਨੂੰ ਪਹਿਲਾਂ ਤਾਂ ਹੜ੍ਹਾਇਆ ਵਿਖਾਇਆ ਗਿਆ। 13 ਤਰੀਕ ਨੂੰ ਉਹ ਵੀਡੀਓ ਵਾਇਰਲ ਹੁੰਦੀ ਹੈ, 14 ਨੂੰ ਕੇਸ ਰਜਿਸਟਰ ਹੁੰਦਾ ਉਹਨਾਂ 'ਤੇ ਸਾਈਬਰ ਕ੍ਰਾਈਮ 'ਚ, 15 ਤਰੀਕ ਨੂੰ ਹੜ੍ਹ ਸ਼ੁਰੂ ਹੋ ਜਾਂਦੇ ਨੇ। ਇੱਕ ਵੀਡੀਓ ਹੁਣ ਆਈ ਹੈ ਜਦੋਂ ਮੈਂ ਡੈਮ ਖੁੱਲ੍ਹਿਆ ਤੁਹਾਡਾ ਆਪਣਾ ਜਿਹੜਾ ਇੱਥੋਂ ਵਾਲਾ ਜਿਹੜਾ ਉਹਦੇ 'ਚ ਭਾਖੜਾ ਮਤਲਬ ਜਿਹੜੀ ਆ ਨਾ ਮਤਲਬ ਇੱਕ ਡੈਮ ਦਾ ਪਾਣੀ ਜਿਵੇਂ ਪੈਂਦਾ ਹੁੰਦਾ, ਉੱਚਾ ਪਾਣੀ ਪੈ ਰਿਹਾ, ਸੁਨਾਮੀ ਵਰਗੀ ਛੱਲ ਹੈ, ਉਹਦੇ 'ਚ ਦਰਬਾਰ ਸਾਹਿਬ ਨੂੰ ਰੁੜਦਾ ਵਿਖਾਤਾ। ਇਹ ਹੁਣ ਅਸੀਂ ਕਿਵੇਂ ਮੰਨ ਲਈਏ ਵੀ ਇਹ ਕੋਈ ਗਿਣੀ ਮੜੀ ਗੱਲ ਨਹੀਂ ਹੈ? ਦੇਖੋ ਆਫਟਰ ਆਲ ਸਾਡਾ ਤਾਂ ਸਭ ਕੁਛ ਹੈ, ਸਾਨੂੰ ਤਾਂ ਉਹੀ ਨਹੀਂ 84 ਨਹੀਂ ਭੁੱਲਦਾ। ਔਰ ਤੁਸੀਂ ਜਿਹੜਾ ਹੈਗਾ ਜੇ ਫਰਜ਼ ਕਰ ਲਓ ਉਦੋਂ ਟੈਂਕਾਂ ਦੀ ਥਾਂ 'ਤੇ ਹੁਣ ਤੁਸੀਂ ਜਿਹੜੀਆਂ ਜਲ ਤੋਪਾਂ ਚਲਾ ਕੇ ਜੇ ਫਰਜ਼ ਕਰ ਲਓ ਸਾਡੇ ਸਥਾਨ ਰੋੜਨੇ ਨੇ, ਜਿਹੜਾ ਉਹ ਕਰਤਾਰਪੁਰ ਸਾਹਿਬ ਹੈ, ਕਰਤਾਰਪੁਰ ਸਾਹਿਬ ਵੀ ਦੇਖੋ ਤੁਸੀਂ, ਕਰਤਾਰਪੁਰ ਸਾਹਿਬ ਸਾਡਾ ਸਾਰਾ ਹੜ੍ਹ ਗਿਆ, ਸਮਝਦੇ ਕਿ ਨਹੀਂ? ਔਰ ਡੈਮਾਂ ਦੇ ਪਾਣੀ ਕਰਕੇ ਰੁੜ੍ਹ ਗਿਆ। ਕਿਹਦੇ ਡੈਮਾਂ ਦੇ ਪਾਣੀ ਕਰਕੇ? ਸਾਡੇ ਡੈਮਾਂ ਦੇ ਪਾਣੀ ਕਰਕੇ। This is too much.
ਇਹ ਸੀ dr. manjit randhawa, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਸੰਸਥਾ ਬਣਾਈ ਗਈ, ਇਹਦਾ ਮੇਨ ਮੋਟਿਵ ਜਿਹੜਾ ਹੈਗਾ ਉਹ ਡੈਮਾਂ ਦੀ ਜਿਹੜੀ ਕੰਟਰੋਲ ਹੈਗਾ ਉਹ ਸਹੀ ਹੱਥਾਂ 'ਚ ਆਵੇ, ਤਾਂ ਕਿ ਜਿਹੜਾ ਇਸ ਟਾਈਮ ਪੰਜਾਬ ਖਤਰੇ ਦੀ ਇੱਕ ਪਾਣੀ ਦਾ ਮਾਰ ਝੇਲ ਰਿਹਾ ਹੈ ਉਸ ਤੋਂ ਬਚਿਆ ਜਾ ਸਕੇ। ਇਹਦੇ ਵਾਸਤੇ ਅਗਰ ਇਹਨਾਂ ਨੂੰ ਕੋਰਟ 'ਚ ਵੀ ਜਾਣਾ ਪਿਆ ਤਾਂ ਵੀ ਜਾਣਗੇ, ਤੇ ਅਗਰ ਇਹ ਮੁਹਿੰਮ ਇਹਨਾਂ ਨੂੰ ਗਰਾਊਂਡ ਲੈਵਲ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਵੀ ਲਿਜਾਣੀ ਪਈ, ਉੱਥੇ ਵੀ ਲੈ ਕੇ ਜਾਣਗੇ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।